ਜੇ ਸਰਕਾਰ ਨਾ ਸਾਡਾ ਹੱਲ ਕਰੇਗੀ ਤਾਂ ਕਰਕੇ ਕਿਹੜਾ ਦਊਗਾ? ਦੱਸ ਜੇ ਬੰਦੇ ਘਰਾਂ 'ਚ ਮਰੀਜ਼ ਪਏ ਨੇ, ਦੱਸ ਜੇ ਅਸੀਂ ਉਹਨਾਂ ਨੂੰ ਕੋਈ ਸਾਡਾ ਮਸਲਾ ਹੱਲ ਨਹੀਂ ਕਰ ਸਕਦੇ ਤਾਂ ਦੱਸ ਅਸੀਂ ਕੱਲੀਆਂ ਬੁੜੀਆਂ ਕੀ ਕਰ ਸਕਦੇ? ਇੱਕ ਸਾਨੂੰ ਲੋਨਾਂ ਵਾਲਿਆਂ ਨੇ ਸਤਾ ਲਿਆ, ਆਉਂਦੇ ਗਏ 6 ਵਜੇ ਆ ਕੇ ਖੜੇ ਹੋ ਜਾਂਦੇ ਆ ਘਰ 'ਚ, ਲਿਆਓ ਭਾਈ ਕਿਸ਼ਤ ਭਰੋ। ਸਾਡੇ ਕੋਲ ਕਿਸ਼ਤ ਹੋਵੇ ਤਾਂ ਅਸੀਂ ਭਰੀ ਹੁੰਦਾ, ਸਾਡੇ ਕੋਲ ਪੈਸਾ ਨਹੀਂ ਹੈਗਾ, ਅਸੀਂ ਤਾਂ ਲਾ ਤੇ। ਕੋਈ ਗਰੀਬਾਂ ਨੂੰ ਸਾਨੂੰ ਸਹੂਲਤ ਨਹੀਂ ਦਿੱਤੀ ਸਰਕਾਰ ਨੇ। ਸਰਕਾਰ ਲੁੱਟ ਕੇ ਖਾਈ ਜਾਂਦੀ ਹੈ, ਵੱਡਿਆਂ ਦੀ ਵੱਡੇ ਹੀ ਸੁਣਦੇ ਗੇ, ਗਰੀਬਾਂ ਦੀ ਤਾਂ ਸੁਣਦੇ ਹੀ ਨਹੀਂ ਕੁਛ ਵੀ। ਗਰੀਬਾਂ ਨੂੰ ਤਾਂ ਕਹਿੰਦੇ ਨਹੀਂ ਜੇ ਭਾਵੇਂ ਤੁਹਾਨੂੰ ਆਹ ਕੁਛ ਦਾਂਗੇ, ਸਾਨੂੰ ਤਾਂ ਰਾਸ਼ਨ ਤੱਕ ਨਹੀਂ ਦਿੰਦੇ ਗਰੀਬ। ਅਸੀਂ ਆਪ ਬਿਮਾਰ ਰਹਿੰਦੇ ਆ, ਢਿੱਲੇ ਰਹਿੰਦੇ ਆਂਗੇ, ਧੜਕਣਾਂ ਵੱਧਦੀਆਂ ਗਰੀਬਾਂ ਦੀਆਂ। ਕੀ ਕਰ ਗਿਆ ਗਰੀਬ ਲੋਕ ਆ, ਕਿੱਥੋਂ ਭਰ ਗਿਆ ਅਸੀਂ ਕਿਸ਼ਤਾਂ? ਸਾਡਾ ਟਾਈਮ ਦਾ ਪਤਾ ਨਹੀਂ, ਜੇ ਭਾਵੇਂ ਹੁਣੀ ਮਰ ਜਾਈਏ, ਉਹ ਕਰਜ਼ੇ 'ਚ ਅਸੀਂ ਮਰ ਜਾਈਏ, ਟੈਨਸ਼ਨ ਸਾਨੂੰ ਰਹਿੰਦੀ ਐ ਇੰਨੀ, ਅਸੀਂ ਕਰਜ਼ੇ 'ਚ ਮਰ ਜਾਈਏ। ਦੱਸ ਉਹਨਾਂ ਸਰਕਾਰ ਨੂੰ ਦਾ ਪਤਾ ਸਾਨੂੰ ਪੈਸਾ ਕਿੱਥੋਂ ਮਰਜ਼ੀ ਲਿਆ ਕੇ ਦੇਣ, ਕਿੱਥੋਂ ਮਰਜ਼ੀ ਕਿਸ਼ਤ ਸਾਡੀ ਭਰਨ। ਸਾਡੇ ਕੋਲ ਹੁਣ ਕਿਸ਼ਤਾਂ ਹੈ ਨਹੀਂ, ਅਸੀਂ ਜਾਵਾਂਗੇ ਤਾਂ ਕਿਸ਼ਤਾਂ ਭਰਾਂਗੇ, ਸਾਡੇ ਕੋਲ ਹੁਣ ਪੈਸੇ ਨਹੀਂ ਹੈਗੇ, ਤੁਹਾਨੂੰ ਅਸੀਂ ਕਿੱਥੋਂ ਭਰੀਏ? ਸਾਨੂੰ ਕਹਿੰਦੇ ਭਾਵੇਂ ਆਪਣਾ ਮੰਜਾ ਵੇਚੋ, ਆਪਣਾ ਘਰ ਵੇਚੋ, ਕੁਛ ਮਰਜ਼ੀ ਵੇਚੋ, ਸਾਨੂੰ ਸਰਕਾਰ ਨੂੰ ਪੈਸਾ ਸਾਡਾ ਲਾਉਣ ਵਾਲਾ ਚਾਹੀਦਾ, ਅਸੀਂ ਕਿੱਥੋਂ ਭਰੀਏ? ਉਹ ਸਾਡੇ ਚੱਜ ਦੀ ਰੋਟੀ ਨਹੀਂ ਪੱਕਦੀ, ਸਾਡੇ ਚਾਹ ਨਹੀਂ, ਇੱਕ ਟਾਈਮ ਚਾਹ ਬਣ ਜਾਵੇ, ਦੂਏ ਤੜਕੇ ਚਾਹ ਨਹੀਂ ਸਾਡੇ ਬਣਦੀ। ਇੱਕ ਟਾਈਮ ਸਾਨੂੰ ਰੋਟੀ ਮਿਲਦੀ ਹੈ, ਦੂਏ ਟਾਈਮ ਸਾਨੂੰ ਰੋਟੀ ਨਹੀਂ ਮਿਲਦੀ ਗਰੀਬਾਂ ਨੂੰ। ਤਾਂ ਅਸੀਂ ਕੀ ਕਰੀਏ ਗਰੀਬ ਲੋਕ? ਸਾਡੀ ਸਰਕਾਰ ਸਾਨੂੰ ਸਹਾਇਤਾ ਕਰੇ, ਸਾਨੂੰ ਸਭ ਕੁਝ ਦਵੇ, ਫਿਰ ਅਸੀਂ ਸਰਕਾਰ ਨਾਲ ਜੁੜੀਏ। ਜੋ ਸਾਡੀ ਸਹਾਇਤਾ ਨਹੀਂ ਕਰਦੀ ਤਾਂ ਸਾਨੂੰ ਜੁੜਨ ਦੀ ਲੋੜ ਹੀ ਨਹੀਂ ਸਰਕਾਰ ਨਾਲ, ਬਸ।
यहाँ पर भगवंत मान के सारे आए, भगवंत मान के वोट दिया सारे।
ਅੱਛਾ।
हाँ जी सर।
ਅੱਛਾ, ਹੁਣ ਭਗਵੰਤ ਮਾਨ ਸੁਣਦਾ ਨਹੀਂ ਤੁਹਾਡੀ?
कोई नहीं सुनता है। राशन कार्ड बोला बना के देंगे, 2000 रुपया बुढ़ियों को महीने का देंगे, कुछ भी नहीं देता। कुछ भी नहीं मिला, आज तक तो कुछ नहीं मिला, ਸਾਨੂੰ सुनता ही नहीं कुछ।
ਹਾਂਜੀ, ਮੇਰੇ ਘਰ ਵਾਲਾ ਵਿਚਾਰਾ ਬਿਮਾਰ ਏ, ਚੱਕ ਕੇ ਲੋਨ ਤੇ ਵਿਚਾਰੇ ਤੇ ਪੈਸੇ ਲਾਏ ਸੀ, ਕੋਈ ਕਮਾਉਣ ਵਾਲਾ ਹੀ ਨਹੀਂ। ਇੱਕੋ ਸਾਨੂੰ ਜਾਣ ਵਾਲਾ ਮੁੰਡਾ ਛੋਟਾ ਜਿਹਾ ਜਾਂਦਾ, ਘਰ ਖਾਂਦੇ ਆ, ਘਰ 'ਚ ਰੋਟੀ ਪੱਕਦੀ ਏ ਸਾਡੇ, ਨਹੀਂ ਨਹੀਂ ਪੱਕਦੀ। ਘਰ ਸਾਡੇ ਡਿੱਗ ਰਹਿ ਗਏ, ਸਭ ਕੁਝ ਸਾਡੇ ਹੋ ਰਿਹਾ ਜੀ, ਸਾਡੇ ਤਾਂ ਕੋਈ ਜਾਣ ਵਾਲਾ ਹੀ ਹੈ ਨਹੀਂ। 6 ਸਾਲ ਹੋ ਗਏ, ਸਾਡਾ ਕਾਰਡ ਵੀ ਬੰਦ ਕਰਤਾ ਉਹਨਾਂ ਨੇ।
ਅੱਛਾ।
ਘਰ ਵਾਲਾ ਮੇਰਾ ਬਿਮਾਰ ਹੋ ਗਿਆ, ਕਾਰਡ ਹੀ ਬੰਦ ਕਰਤਾ। ਆਪ ਜਾਂਦੇ ਆ, ਗੁਜ਼ਾਰਾ ਕਰਨੇ ਆ, ਰੋਟੀ ਲਿਆ ਕੇ ਬੱਚਿਆਂ ਨੂੰ ਦਿੰਦੇ ਆ, ਨਹੀਂ ਨਹੀਂ ਬੈਠੇ ਆ ਭੁੱਖੇ ਦੀ ਭੁੱਖੇ। ਕਿਸ਼ਤਾਂ ਵਾਲੇ ਸਾਨੂੰ ਤੰਗ ਕਰਦੇ, ਦੱਸ ਮੈਂ ਇਕੱਲੀ ਬੁੜੀ ਕਿੱਥੋਂ ਕਿਸ਼ਤਾਂ ਭਰੀ ਜਾਵਾਂ?
ਅੱਛਾ, ਤੁਹਾਡੇ ਘਰ ਵਾਲੇ ਨੂੰ ਕੀ ਪ੍ਰੋਬਲਮ ਆ?
ਉਹਨੂੰ ਅਧਰੰਗ ਹੋ ਗਿਆ ਸਾ ਜੀ।
ਅੱਛਾ, ਅਧਰੰਗ ਹੋ ਗਿਆ ਸੀਗਾ ਤੇ ਮੈਡੀਕਲ ਦੇ ਵਿੱਚ ਦਿਖਾਇਆ ਨਹੀਂਗਾ? ਉਹ ਸਰਕਾਰਾਂ ਤੇ ਇਹ ਕਹਿੰਦੀਆਂ ਅਸੀਂ ਫ੍ਰੀ ਇਲਾਜ ਕਰਤੇ ਹੈਗੇ ਆ।
ਕੋਈ ਫ੍ਰੀ ਨਹੀਂ ਹੈ ਸਰਕਾਰ ਨੇ ਇਲਾਜ ਸਾਡਾ ਕੀਤਾ। ਮੈਂ ਤਾਂ ਆਪ ਚੱਕ ਚੱਕ ਕੇ ਕਰਜ਼ਾ, ਲੋਨ ਚੱਕ ਚੱਕ ਕੇ ਕਰਜ਼ਾ ਵਿਚਾਰੇ ਤੇ ਲਾਇਆ, ਕਿ ਭੈਣ ਭਰਾਵਾਂ ਤੋਂ ਚੱਕ ਚੱਕ ਕੇ ਕਰਜ਼ਾ ਲਾਇਆ, ਉਹ ਵੀ ਨਹੀਂ ਦਿੰਦੇ, ਭੈਣ ਭਰਾ ਵੀ ਨਹੀਂ ਦਿੰਦੇ। ਕਹਿੰਦੇ ਦੱਸ ਤੇਰਾ ਕਮਾਉਣ ਵਾਲਾ ਐਵੇਂ ਹੋ ਗਿਆ, ਡਿੱਗ ਗਿਆ ਭਾਈ, ਤੂੰ ਕੱਲੀ ਬੁੜੀ ਕਿੱਥੋਂ ਸਾਨੂੰ ਕਰਕੇ ਦੇ ਦੇਈਂ ਕਰਜ਼ਾ?
ਦੋਸਤੋ, ਅੱਜ ਪਿੰਡਾਂ ਦੇ ਵਿੱਚੋਂ ਨਿਕਲ ਕੇ ਅਸੀਂ ਸ਼ਹਿਰਾਂ ਦੇ ਵਿੱਚ ਆਏ ਆ ਤੇ ਸ਼ਹਿਰ ਦੇ ਇੱਕ ਅਜਿਹੇ ਹਿੱਸੇ ਦੇ ਵਿੱਚ ਪਹੁੰਚੇ ਆ ਜਿੱਥੇ ਪਹੁੰਚਣਾ ਹੀ ਮੁਸ਼ਕਲ ਹੋ ਜਾਂਦਾ ਹੈਗਾ। ਜੇਕਰ ਇਹਨਾਂ ਇਧਰਲੀ ਸਾਈਡ ਜੇਕਰ ਮੀਂਹ ਆ ਜੇ ਨਾ, ਤਾਂ ਤੁਹਾਨੂੰ ਮੋਟਰਸਾਈਕਲ ਤੇ ਗੱਡੀ ਤੇ ਚਲੋ ਇੱਥੋਂ ਤੀਕ ਆਉਂਦੀ ਨਹੀਂਗੀ, ਤੁਰ ਕੇ ਆਉਣਾ ਵੀ ਮੁਸ਼ਕਲ ਹੋ ਜਾਊਗਾ। ਇਹੋ ਜਿਹੀਆਂ ਵਿੰਗੀਆਂ ਟੜਿੰਗੀਆਂ ਗਲੀਆਂ ਦੇ ਵਿੱਚ ਦੀ ਲੰਘਦੇ ਹੋਏ ਇੱਕ ਅਜਿਹੀ ਬਸਤੀ ਦੇ ਵਿੱਚ ਪਹੁੰਚੇ ਆ ਜਿੱਥੇ ਸ਼ਹਿਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਸ ਤਬਕੇ ਦੀ ਹਾਲਤ ਆ ਜਿਹੜੀ ਉਹ ਬਹੁਤ ਜ਼ਿਆਦਾ ਬੁਰੀ ਆ, ਤੇ ਇਸ ਤਬਕੇ ਨੂੰ ਵੀ ਇਹ ਜਿਹੜੀਆਂ ਬਹੁਤ ਸਾਰੀਆਂ ਸਮੱਸਿਆਵਾਂ। ਅੱਜ ਕੋਟਕਪੂਰਾ ਸ਼ਹਿਰ ਦੇ ਜੋਗੀਆਂ ਵਾਲੀ ਬਸਤੀ ਦੇ ਵਿੱਚ ਆਏ ਹੋਏ ਆ ਅਸੀਂ, ਤੇ ਸ਼ਹਿਰ ਦਾ ਇਹ ਤਬਕਾ ਵੀ ਜੋ ਕਿ ਮਜ਼ਦੂਰੀ ਦੇ ਨਾਲ ਸੰਬੰਧਿਤ ਆ, ਇਹ ਤਬਕਾ ਵੀ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਕਰਜ਼ੇ ਦਾ ਸ਼ਿਕਾਰ ਹੈਗਾ। ਆਮ ਤੌਰ ਦੇ ਉੱਤੇ ਕਰਜ਼ਾ ਜਿਹੜਾ ਸਿਰਫ ਤੇ ਸਿਰਫ ਇੱਕ ਹੀ ਤਬਕੇ ਦਾ ਜਿਹੜਾ ਸਾਨੂੰ ਮੀਡੀਆ ਦੇ ਵਿੱਚ ਦੇਖਣ ਨੂੰ, ਸੁਣਨ ਨੂੰ, ਪੜ੍ਹਨ ਨੂੰ ਆ ਜਿਹੜਾ ਦਿਖਦਾ ਹੈਗਾ, ਪਰ ਇਸ ਮੁਹੱਲੇ ਦੀਆਂ ਬਹੁਤ ਸਾਰੀਆਂ ਔਰਤਾਂ ਨੇ ਇਕੱਤਰਿਤ ਹੋ ਕੇ ਅੱਜ ਇਹ ਅਹਿਦ ਕੀਤਾ ਕਿ ਜਿੰਨੀਆਂ ਵੀ ਮਾਈਕਰੋ ਫਾਈਨਾਂਸ ਕੰਪਨੀਆਂ ਤੋਂ ਉਹਨਾਂ ਨੇ ਕਰਜ਼ਾ ਲਿਆ ਹੈਗਾ, ਉਹ ਕਰਜ਼ਾ ਜਿਹੜਾ ਉਹ ਅਸੀਂ ਤਾਰ ਨਹੀਂ ਸਕਦੇ ਹੈਗੇ, ਸਾਡਾ ਉਹ ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਵੇ। ਇਸ ਵਾਸਤੇ ਉਹਨਾਂ ਦਾ ਸਾਥ ਦੇਣ ਦੇ ਲਈ ਕੁਝ ਜਥੇਬੰਦੀਆਂ ਨੇ ਵੀ ਆ ਜਿਹੜਾ ਉਹ ਪਹੁੰਚੀਆਂ ਹੈਗੀਆਂ। ਜਥੇਬੰਦੀਆਂ ਦੇ ਆਗੂ ਵੀ ਆ ਜਿਹੜੇ ਸਾਡੇ ਨਾਲ ਮੌਜੂਦ ਆ ਤੇ ਕੁਝ ਬੀਬੀਆਂ ਵੀ ਸਾਡੇ ਨਾਲ ਮੌਜੂਦ ਆ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਬੀਬੀਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਘਰਾਂ ਦੇ ਵਿੱਚ ਕੀ ਕੀ ਦਿੱਕਤਾਂ, ਕੀ ਕੀ ਸਮੱਸਿਆਵਾਂ ਹੈਗੀਆਂ। ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ ਜੀ।
ਮਾੜਾ ਜਿਹਾ ਉੱਚੀ ਬੋਲਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਅੱਜ ਤੁਸੀਂ ਇਕੱਤਰਿਤ ਹੋਏ ਹੋ, ਇਕੱਠੇ ਹੋਏ ਹੋ ਕਿ ਸਾਡਾ ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਵੇ। ਇਸ ਸਮੇਂ ਘਰ ਦੇ ਹਾਲਾਤ ਆ ਜਿਹੜੇ ਉਹ ਤੁਹਾਡੇ ਕਿਵੇਂ ਆ, ਜਾਂ ਕਰਜ਼ਾ ਜਿਹੜਾ ਤੁਹਾਡੇ ਸਿਰ ਚੜਿਆ ਕਿੱਦਾਂ ਇੰਨਾ?
ਬਸ ਜੀ, ਕੋਈ ਐਸੀਆਂ ਪ੍ਰੋਬਲਮਾਂ ਸੀ ਕਿ ਕੋਈ ਬਿਮਾਰੀ ਦੇ ਵਜ੍ਹਾ, ਕੁਛ ਹੋਰ ਵੀ ਬੱਚਿਆਂ ਦੀ ਫੀਸ ਕਰਕੇ, ਕੁਛ ਕਿਰਾਏ ਦਾ ਕਰਕੇ, ਇਸ ਕਰਕੇ ਕਰਜ਼ਾ ਲੈਣਾ ਪਿਆ ਤਾਂ ਕਰਕੇ।
ਅੱਛਾ, ਤੁਸੀਂ ਸ਼ਹਿਰ ਦੇ ਵਿੱਚ ਕਿਰਾਏ ਤੇ ਰਹਿੰਦੇ ਹੋ?
ਹਾਂਜੀ।
ਕਿੰਨਾ ਕਿਰਾਇਆ ਹੈਗਾ?
ਕਿਰਾਇਆ 4000 ਜੀ।
4000। ਤੇ ਜਿਹੜੇ ਮਕਾਨ ਦੇ ਵਿੱਚ ਰਹਿੰਦੇ ਹੋ, ਕਿੰਨੇ ਕਮਰੇ ਹੈਗੇ ਆ, ਲੈਟਰੀਨ ਬਾਥਰੂਮ ਸਭ ਕੁਝ ਹੈ ਉੱਥੇ?
ਹਾਂਜੀ, ਹੈ ਤਾਂ ਹੈ।
ਅੱਛਾ, 4000 ਕਿਰਾਇਆ ਲੈਂਦੇ ਹੈਗੇ। ਅੱਛਾ, ਤੁਹਾਡੇ ਪਤੀ ਕੀ ਕਰਦੇ ਆ ਜੀ?
ਮੇਰੇ ਪਤੀ ਤੇ ਹੈ ਵੈਸੇ ਪਾਸਟਰ ਹੈ ਜੀ, ਪਰ ਮਿਹਨਤ ਵੀ, ਮਜ਼ਦੂਰੀ ਵੀ ਕਰਦੇ ਆ।
ਅੱਛਾ, ਮਜ਼ਦੂਰੀ ਵੀ ਕਰਦੇ ਆ। ਅੱਛਾ ਅੱਛਾ, ਕਿੰਨੇ ਕੁ ਪੈਸੇ ਬਣ ਜਾਂਦੇ ਹੈਗੇ ਤੁਹਾਨੂੰ ਮਹੀਨੇ ਦੇ?
ਬਸ ਜੀ, ਕੋਈ ਖਾਸ ਨਹੀਂ, ਗੁਜ਼ਾਰੇ ਜੋਗੇ ਹੀ ਬਣ ਜਾਂਦੇ।
ਅੱਛਾ ਅੱਛਾ।
ਘਰ ਚੱਲਣ ਵਾਸਤੇ, ਹਾਂਜੀ।
ਅੱਛਾ, ਬੱਚੇ ਕਿੰਨੇ ਆ ਤੁਹਾਡੇ?
ਦੋ ਕੁੜੀਆਂ ਜੀ।
ਦੋ ਕੁੜੀਆਂ ਹੀ ਆ। ਕਿੰਨੀ ਕਿੰਨੀ ਉਮਰ ਆ ਕੁੜੀਆਂ ਦੀ?
ਇੱਕ ਦੀ 22 ਸਾਲ, ਇੱਕ ਦੀ 18 17 ਸਾਲ ਹੈ।
ਅੱਛਾ, ਵਿਆਹੁਣ ਵਾਲੀਆਂ ਹੀ ਕੁੜੀਆਂ ਫਿਰ ਤਾਂ ਨਾ?
ਹਾਂਜੀ।
ਅੱਛਾ, ਫਿਕਰ ਜੀ ਨਹੀਂ ਹੁੰਦੀ ਗੀ ਕਿ ਹਾਲੇ ਕੁੜੀਆਂ ਨੂੰ ਵੀ ਤੋਰਨਾ ਹੈਗਾ?
ਹੁੰਦੀ ਹੈ ਜੀ, ਹੁੰਦੀ ਕਿਉਂ ਨਹੀਂ।
ਅੱਛਾ, ਠੀਕ ਹੈ।
ਅੱਛਾ, ਤੁਹਾਡੀ ਵੀ ਕਰਜ਼ੇ ਦੀ ਸਮੱਸਿਆ ਮੇਨ ਹੈਗੀ?
हाँ जी, हाँ जी सर जी, हमारा तो कर्जा है, हम लोग दिहाड़ी वाले बंदे हैं। हम भी काम करते हैं, कभी काम लग जाता है दिहाड़ी तो ਅਸੀਂ कर लेते हैं, नहीं लगता है तो ਅਸੀਂ घरे रहते हैं। ਤੇ ਸਾਡੇ ਵੀ ਬੰਦੇ ਦਿਹਾੜੀ ਵਾਲੇ है, कर्जा वाला आके ਦੁਆਰੇ ਖੜ जाते, कहते कर्जा दो, कर्जा दो, ਕਿਵੇਂ ਵੀ ਦੋ, ਕਰਜ਼ਾ ਦੋ, ਸਾਨੂੰ ਕਰਜ਼ਾ ਸੇ ਮਤਲਬ ਹੈਗਾ। ਅਗਰ ਤੁਸੀਂ ਕਰਜ਼ਾ ਨਹੀਂ ਦੋਗੇ, ਤੁਹਾਡਾ ਸਾਰਾ ਪ੍ਰੂਫ ਆਗੇ ਕੇ ਤੁਹਾਡੇ ਸਾਰਾ ਚੀਜ਼ ਬੰਦ ਹੋ ਜਾਊਗਾ ਤੇ ਕੁਝ ਨਹੀਂ ਮਿਲੂਗਾ, ਅੱਗੇ ਕੇ ਲਈ ਭਵਿੱਖ ਖਰਾਬ ਹੋ ਜਾਊਗਾ।
ਅੱਛਾ।
ਹਾਂ, ਸਾਨੂੰ ਸਰ ਆ ਕੇ ਇਹ ਬੋਲਤਾ ਹੈ, ਤਾਂ ਅਸੀਂ ਕੀ ਕਰੇ, ਪ੍ਰੋਬਲਮ ਥਾ, ਮਜਬੂਰੀ ਕਰਕੇ ਅਸੀਂ ਕਿਸ਼ਤ ਲੈ ਲਈ। ਹਾਂ, ਮਜਬੂਰੀ ਕਰਕੇ ਕਿ ਘਰੇ ਵੀ ਸਰਦਾ ਨਹੀਂ ਸੀਗੀ, ਦਿਹਾੜੀ ਕਦੀ ਲੱਗਦਾ ਹੈ, ਕਦੀ ਨਹੀਂ ਲੱਗਦਾ ਹੈ।
अच्छा, ऐसी कौन सी मजबूरी आन पड़ी?
मजबूरी ऐसे जैसे बीमार पड़ेगी तो मैं गिर गई ਸੀ, ਮੇਰੀ ਢੋਈ ਟੁੱਟ ਗਈ ਸੀ, अभी भी एक्सरे ਮੇਰੇ ਘਰੇ ਰੱਖੀ ਹੈਗਾ। ਸਰ ਤੇ ਇੱਕ ਬਾਰ ਨਾ ਫੋਨ ਕਰੇ, ਉਹਦੇ ਇਲਾਜ ਕਰਕੇ ਪੈਸੇ ਨਹੀਂ ਹੋ ਰਹੀ ਸੀ, ਤਬ ਮੈਂ ਇਲਾਜ ਕਰਕੇ ਮੈਂ ਪੈਸੇ ਚੁੱਕੀ। ਪੈਸੇ ਚੱਕ ਕੇ ਫਿਰ ਮੈंने ਆਪਣੇ ਇਲਾਜ ਕਰਾਏ। ਤੇ ਮੇਰੇ ਮੰਮੀ, ਮੇਰੇ ਪਿਓ ਮਰ ਗਈ, ਉਹਦੇ ਕਰਜ਼ੇ ਭੋਗ ਕਰਨ ਵਾਸਤੇ ਪੈਸੇ ਨਹੀਂ ਸੀਗੀ, ਤੇ ਕਰਜ਼ਾ ਚੁੱਕੀ ਮੈਂ।
ਜੀ।
ਹਾਂਜੀ ਸਰ।
ਅੱਛਾ, ਭੋਗ ਪਾਉਣ ਦੇ ਲਈ ਤੁਹਾਡੀ ਮਾਤਾ ਦੀ ਡੈਥ ਹੋ ਗਈ ਸੀ, ਭੋਗ ਪਾਉਣ ਦੇ ਲਈ ਕਰਜ਼ਾ
ਹਾਂਜੀ, ਹਾਂਜੀ, ਹਾਂਜੀ ਸਰ, ਹਾਂ।
ਜੀ।
ਹਾਂਜੀ।
ਅੱਛਾ, ਹੁਣ ਜਦੋਂ ਕਿਸ਼ਤ ਵਾਲੇ ਆਉਂਦੇ ਹੈਗੇ, ਕੀ ਕਹਿ ਦਿੰਦੇ ਘਰੇ ਆ ਕੇ?
सर आते वो तो कहते हैं कि किस्त दो, ਜਿਵੇਂ ਮਰਜ਼ੀ ਦੋ, ਤੁਸੀਂ ਕਿਸ਼ਤ ਦੋ, ਤੁਸੀਂ ਪੈਸੇ ਲਿਆ ਤੇ ਕਿਸ਼ਤ ਦੇਣੇ ਪਊਗੀ।
ਅੱਛਾ।
हाँ जी सर, ਤੇ ਅਸੀਂ ਸਾਡੇ बोल देते कि आज नहीं है सर, दूसरे दिन आ जाओ। नहीं, नहीं, बार बार ਗੇੜਾ मत कटाओ, ਤੁਸੀਂ ਕਿਸ਼ਤ ਦੋ।
ਅੱਛਾ।
ਸਾਡੇ ਕੋਲੇ ਐਵੇਂ बोल के जाता हैगा, ਤੇ ਸਾਡੇ ਕੋਲੇ रहेगा तभी तो किस्त भरेंगे सर। हाँ, तो फिर वो ਐਵੇਂ बोल देता है, फिर एक दिन जाता है, दूसरे दिन फिर आ जाता हैगा।
ਜੀ।
हाँ।
ਅੱਛਾ, ਤੁਹਾਨੂੰ ਕੋਈ ਹੋਰ ਸਰਕਾਰੀ ਸਹੂਲਤਾਂ ਮਿਲਦੀਆਂ? ਤੁਹਾਡਾ ਬਿਜਲੀ ਦਾ ਬਿੱਲ ਮਾਫ਼ ਆ?
वो बिजली बिल तो सर, बिजली का बिल आ जाता है कभी, आप पता नहीं, अब अपने घर तो ना तो एसी हैगा, ना तो कुछ हैगा, सिर्फ एक बल्ब जलाते हैं। हाँ, ਇਹ ਜਗ੍ਹਾ ਹੈਗਾ ਸਾਡੇ ਘਰੇ, ਜਾ ਕੇ ਤੁਸੀਂ ਦੇਖ ਸਕਦੇ ਹੋ।
ਅੱਛਾ।
हाँ, ਅਸੀਂ कुछ जलाते नहीं, कुछ इतना कुछ है नहीं उज करन के, बस ये लाइट लूट जलाते हैं, बस ये हैगा।
ਜੀ।
हाँ जी सर।
ਅੱਛਾ, ਰਾਸ਼ਨ ਆਉਂਦਾ ਹੈਗਾ ਘਰੇ ਆਪਣੇ?
ਨਹੀਂ, ਰਾਸ਼ਨ ਕਾਰਡ ਵੀ ਨਹੀਂ ਬਣਾ। ਕਿੰਨੀ ਵਾਰ ਨੇ ਅਸੀਂ ਰਾਸ਼ਨ ਕਾਰਡ ਵੀ ਕੇ ਫਾਰਮ ਵੀ ਭਰੇ, ਸਾਡਾ ਰਾਸ਼ਨ ਕਾਰਡ ਵੀ ਨਹੀਂ ਬਣਾ। ਤੇ ਸਾਡੇ ਗਲੀ ਦੇਖੋ इधर कितना बुरा हाल हैगा। पानी बारिश जब हो जाता है सर, बारिश होता हैगा, ਇੰਨੇ ਇੰਨੇ ਪਾਣੀ हो जाता है, ਇੰਨਾ ਇੰਨਾ का पानी भर देगा। ਅਸੀਂ ਦੇਖੋ ਲਾਈਨ ਕੇ ਇਹ ਕਿਨਾਰੇ ਹੈਗਾ, ਤੇ ਇਹ ਲਾਈਨ ਕਿਨਾਰੇ ਕਿਨਾਰੇ ਕੰਧ ਹੋਗੀ, ਤੇ ਅਸੀਂ ਕਿੱਥੋਂ ਜਾ ਕੇ ਕਿਵੇਂ ਲੰਘੀਏ? ਬੁੜੀਏ ਸਾਰੇ, जितनी हमारी इधर के बुੜੀਏ हैं, ਸਾਰੇ ਬੁੜੀਏ ਬੰਦੇ, ਦਿਹਾੜੀ ਵਾਲੇ ਬੰਦੇ ਕਿਵੇਂ ਕੰਧ ਟੱਪ ਕੇ ਜਾਊਗਾ? ਆਏ ਸਾਡਾ ਤੇ ਇਧਰ ਕੇ ਰਸਤੇ ਵੀ ਬੰਦ ਕਰਤਾ, ਤੇ ਅਸੀਂ ਕਿਵੇਂ ਕਿਵੇਂ ਜਾਈਏ, ਪਹਿਲੇ बताਓ। ਸਾਡਾ ਤਾਂ कुछ हल ही नहीं हो रहा है इधर के, कुछ हल नहीं हो रहा है इधर। ਹਾਂ, ਸਾਡੇ ਪੂਰੇ ਇਹ ਇਧਰ ਕੰਧ ਕਰਤਾ, ਤਾਂ ਅਸੀਂ ਦੇਖ ਲਓ ਜਵਾਕ ਕਿਵੇਂ ਪੜ੍ਹਾਈਏ, ਛੋਟੇ ਛੋਟੇ ਬੱਚੇ ਕਿਵੇਂ ਸਕੂਲ ਛੱਡੀਏ, ਕਿਵੇਂ ਅਸੀਂ ਸਬਜ਼ੀ ਸੁਬਜੀ ਲੈਣ ਜਾਈਏ? ਪੁਲ ਪਰ ਬੜੇ ਬੜੇ ਐਕਸੀਡੈਂਟ होता हैगा, ਕਿੰਨੀ ਖਤਰਾ ਕੇ ਕੰਮ ਹੈਗਾ।
ਜੀ।
अरे सर, अब बताओ, हम लोगों किधर कोई सुनता ही नहीं। सरकार टाइम के टाइम पर आ जाता है, हाथ जोड़ के वोट ले लेता है, हाँ, बाद में इधर कोई देखने नहीं आता है।
अच्छा, आपके यहाँ कौन आया था?
यहाँ पर?
हाँ।
यहाँ पर भगवंत मान के सारे आए, भगवंत मान के वोट दिया सारे।
ਅੱਛਾ।
हाँ जी सर।
ਅੱਛਾ, ਹੁਣ ਭਗਵੰਤ ਮਾਨ ਸੁਣਦਾ ਨਹੀਂ ਤੁਹਾਡੀ?
कोई नहीं सुनता है। राशन कार्ड बोला बना के देंगे, 2000 रुपया बुढ़ियों को महीने का देंगे, कुछ भी नहीं देता। कुछ भी नहीं मिला, आज तक तो कुछ नहीं मिला। ਸਾਨੂੰ सुनता ही नहीं कुछ इधर के कोई भी नहीं। इधर मोहल्ला के इतने साल साल हो गए ਸਾਡੇ ये पंजाब में रहते हुए, ਸਾਡੇ आधार कार्ड, राशन, वोटर कार्ड सब कुछ बना है। सीजन सीजन पर वोटर वोट ले लेता है, सीजन सीजन पर सरकार अपना काम ले लेता है, ਸਾਨੂੰ कुछ बना के नहीं देता है।
ਜੀ, ਅੱਛਾ, ਤੁਹਾਡੀ ਵੀ ਸਮੱਸਿਆ ਇਹੀ ਹੈ ਜੀ, ਕਰਜ਼ੇ ਵਾਲੀ ਹੈ ਜੀ?
ਹਾਂਜੀ, ਮੇਰੇ ਘਰ ਵਾਲਾ ਵਿਚਾਰਾ ਬਿਮਾਰ ਏ, ਚੱਕ ਕੇ ਲੋਨ ਤੇ ਵਿਚਾਰੇ ਤੇ ਪੈਸੇ ਲਾਏ ਸੇ, ਕੋਈ ਕਮਾਉਣ ਵਾਲਾ ਹੈ ਨਹੀਂ। ਇੱਕੋ ਸਾਨੂੰ ਜਾਣ ਵਾਲਾ ਮੁੰਡਾ ਛੋਟਾ ਜਿਹਾ ਜਾਂਦਾ, ਘਰ ਚ ਖਾਂਦੇ ਆ, ਘਰ ਚ ਰੋਟੀ ਪੱਕਦੀ ਏ ਸਾਡੇ, ਨਹੀਂ ਨਹੀਂ ਪੱਕਦੀ। ਘਰ ਸਾਡੇ ਡਿੱਗ ਰਹਿ ਗਏ, ਸਭ ਕੁਝ ਸਾਡੇ ਹੋ ਰਿਹਾ ਜੀ, ਸਾਡੇ ਕੋਈ ਜਾਣ ਵਾਲਾ ਹੀ ਹੈ ਨਹੀਂ। 6 ਸਾਲ ਹੋ ਗਏ, ਸਾਡਾ ਕਾਰਡ ਵੀ ਬੰਦ ਕਰਤਾ ਉਹਨਾਂ ਨੇ, ਸਰਕਾਰ ਨੇ। ਦੱਸ ਮੈਂ ਕੀ ਕਰਾਂ?
ਪਹਿਲਾਂ ਕਿੰਨੀ ਕਣਕ ਆਉਂਦੀ ਸੀ ਤੁਹਾਨੂੰ?
ਪਹਿਲਾਂ ਕਣਕ ਆਉਂਦੀ ਸੀ 40 ਕਿਲੋ।
ਹੁਣ ਕਿੰਨੀ ਆਉਂਦੀ ਹੈ?
ਹੁਣ ਤਾਂ ਕੁਝ ਵੀ ਨਹੀਂ, 6 ਸਾਲ ਹੋ ਗਏ ਬੰਦ ਹੀ ਕਰਤਾ।
ਅੱਛਾ।
ਘਰ ਵਾਲਾ ਮੇਰਾ ਬਿਮਾਰ ਹੋ ਗਿਆ, ਕਾਰਡ ਹੀ ਬੰਦ ਕਰਤਾ। ਆਪ ਜਾਂਦੇ ਆ, ਗੁਜ਼ਾਰਾ ਕਰਨੇ ਆ, ਰੋਟੀ ਲਿਆ ਕੇ ਬੱਚਿਆਂ ਨੂੰ ਦਿੰਨੇ ਆ, ਨਹੀਂ ਨਹੀਂ ਬੈਠੇ ਆ ਭੁੱਖੇ ਦੀ ਭੁੱਖੇ। ਕਿਸ਼ਤਾਂ ਵਾਲੇ ਸਾਨੂੰ ਤੰਗ ਕਰਦੇ, ਦੱਸ ਮੈਂ ਇਕੱਲੀ ਬੁੜੀ ਕਿੱਥੋਂ ਕਿਸ਼ਤਾਂ ਭਰੀ ਜਾਵਾਂ?
ਅੱਛਾ, ਤੁਹਾਡੇ ਘਰ ਵਾਲੇ ਨੂੰ ਕੀ ਪ੍ਰੋਬਲਮ ਆ?
ਉਹਨੂੰ ਅਧਰੰਗ ਹੋ ਗਿਆ ਸਾ ਜੀ।
ਅੱਛਾ, ਅਧਰੰਗ ਹੋ ਗਿਆ ਸੀਗਾ। ਤੇ ਮੈਡੀਕਲ ਦੇ ਵਿੱਚ ਦਿਖਾਇਆ ਨਹੀਂਗਾ? ਉਹ ਸਰਕਾਰਾਂ ਤੇ ਇਹ ਕਹਿੰਦੀਆਂ ਸੀ ਫ੍ਰੀ ਇਲਾਜ ਕਰਤੇ ਹੈਗੇ ਆ।
ਕੋਈ ਫ੍ਰੀ ਨਹੀਂ ਹੈ ਸਰਕਾਰ ਨੇ ਇਲਾਜ ਸਾਡਾ ਕੀਤਾ। ਮੈਂ ਤਾਂ ਆਪ ਚੱਕ ਚੱਕ ਕੇ ਕਰਜ਼ਾ, ਲੋਨ ਚੱਕ ਚੱਕ ਕੇ ਕਰਜ਼ਾ ਵਿਚਾਰੇ ਤੇ ਲਾਇਆ, ਕਿ ਭੈਣ ਭਰਾਵਾਂ ਤੇ ਚੱਕ ਚੱਕ ਕੇ ਕਰਜ਼ਾ ਲਾਇਆ, ਉਹ ਵੀ ਨਹੀਂ ਦਿੰਦੇ, ਭੈਣ ਭਰਾ ਵੀ ਨਹੀਂ ਦਿੰਦੇ। ਕਹਿੰਦੇ ਦੱਸ ਤੇਰਾ ਕਮਾਉਣ ਵਾਲਾ ਐਵੇਂ ਹੋ ਗਿਆ, ਡਿੱਗ ਗਿਆ ਭਾਈ, ਤੂੰ ਕੱਲੀ ਬੁੜੀ ਕਿੱਥੋਂ ਸਾਨੂੰ ਕਰਕੇ ਦੇ ਦੇਈਂ ਕਰਜ਼ਾ? ਤੇ ਭਾਈ ਮੇਰੇ ਕੋਲ ਕੋਈ ਕਮਾਉਣ ਵਾਲਾ ਹੈ ਨਹੀਂਗਾ, ਵਿਚਾਰਾ ਤੰਗ ਪਿਆ ਹੈ। ਹੁਣ ਭਾਈ ਆਪ ਜਾਨੀ ਆ ਕਾਗਜ਼ ਪੱਤਰ ਚੱਕਣੀ ਆ ਤਾਂ ਕੋਈ ਮਾੜਾ ਮੋਟਾ ਰੋਟੀ ਚੁੱਲ੍ਹੇ ਪੱਕਦੀ ਨਹੀਂ, ਜੇ ਕਿਸੇ ਟਾਈਮ ਜਾਨੀ ਆ ਪੱਕਦੀ ਆ, ਕਿਸੇ ਟਾਈਮ ਨਹੀਂ ਪੱਕਦੀ, ਭੁੱਖੇ ਦੀ ਭੁੱਖੇ, ਬਸ ਇੰਨੀ ਕੁ ਵੀ।
ਅੱਛਾ, ਇਸ ਸਰਕਾਰ ਤਾਂ ਇਹ ਕਹਿੰਦੀ ਸੀ ਕਿ ਔਰਤਾਂ ਨੂੰ ਜਿਹੜਾ ਰਸੋਈ ਖਰਚ ਵਾਸਤੇ 1000 ਰੁਪਏ ਦੇਵਾਂਗੇ।
ਨਾ, 1 ਰੁਪਿਆ ਨਹੀਂ ਸਾਨੂੰ ਤਾਂ ਦਿੱਤਾ। ਅਸੀਂ ਤਾਂ ਐਵੇਂ ਭੁੱਖੇ ਮਰ ਰਹੇ ਆ। ਕੋਈ ਸਾਨੂੰ ਰਾਸ਼ਨ ਨਹੀਂ ਦਿੰਦੇ, ਕੋਈ ਸਾਨੂੰ ਸਰਕਾਰ ਪੈਸਾ ਨਹੀਂ ਦਿੰਦੀ। ਸਰਕਾਰ ਸਾਨੂੰ ਲੁੱਟੀ ਜਾਂਦੇ ਗੇ, ਪਰ ਸਾਨੂੰ ਪੈਸਾ ਨਹੀਂ ਕੋਈ ਦਿੰਦੇ। ਬਿਮਾਰ ਪਏ ਆ ਤਾਂ ਬਸ ਪਏ ਜਾਂ ਕੋਈ ਕਾਗਜ਼ ਪੱਤਰ ਗੇੜਾ ਜਾਵਾਂਗੇ ਚੱਕਣੇ ਤਾਂ ਕੋਈ ਲਿਆਵਾਂਗੇ 150, ਨਹੀਂ ਤਾਂ ਬਸ ਐਵੇਂ ਦੀ ਐਵੇਂ ਪਏ ਆ। ਬਸ ਦਵਾਈ ਬੂਟੀ ਕੋਈ ਸਾਨੂੰ ਦਵਾਈ ਬੂਟੀ ਦਾ ਹੱਲ ਵੀ ਨਹੀਂ ਸਾਡਾ ਹੁੰਦਾ ਗਰੀਬਾਂ ਬੰਦੇ। ਘਰ ਸਾਡੇ ਟੁੱਟ ਗਏ, ਗਲੀ ਸਾਡੀ ਖਰਾਬ ਹੈ, ਸਾਡੀ ਕੋਈ ਸੁਣਦਾ ਹੀ ਨਹੀਂ, ਗਰੀਬਾਂ ਦੀ ਕੌਣ ਸੁਣਦਾ ਹੈ?
ਅੱਛਾ, ਤੁਸੀਂ ਇਸੇ ਮੁਹੱਲੇ 'ਚ ਰਹਿੰਦੇ, ਇਸੇ ਮੁਹੱਲੇ?
ਹਾਂਜੀ, ਇੱਥੇ ਇਸੇ ਮਹੱਲੇ 'ਚ ਹੀ। ਭੱਜ ਭੱਜ ਵੋਟਾਂ ਨੂੰ ਆਉਂਦੇ, ਕਹਿੰਦੇ ਕਿ ਤੁਹਾਡਾ ਵੀ ਕੁਛ ਕਰਾ ਕੇ ਦਾਂਗੇ, ਆਹ ਵੀ ਕਰਾ ਕੇ ਦਾਂਗੇ। ਜਿੱਦਣ ਵੋਟ ਪਵਾ ਲੈਂਦੇ ਗੇ, ਜਿੱਦਣ ਚਲੇ ਜਾਂਦੇ ਗੇ, ਉਦਣ ਸਾਡੀਆਂ ਪੁੱਛਦੇ ਹੀ ਨਹੀਂ। ਸਾਡੀ ਗਰੀਬਾਂ ਦੀ ਪੁੱਛਦੇ ਹੀ ਨਹੀਂ ਗੇ, ਸਾਨੂੰ ਪੁੱਛਦੇ ਤੱਕ ਵੀ ਨਹੀਂ ਭਾਵੇਂ ਤੁਸੀਂ ਕਿੱਦਾਂ ਕਿੱਦਾਂ ਨਹੀਂ। ਸਾਨੂੰ ਤਾਂ ਜੀ ਕੁਛ ਨਹੀਂ ਦਿੰਦੀ ਸਰਕਾਰ, ਅਸੀਂ ਤਾਂ ਭੁੱਖੇ ਮਰ ਰਹੇ ਹਾਂ ਗਰੀਬ ਲੋਕ। ਦੱਸ ਅਸੀਂ ਕੀ ਕੀ ਕਰੀਏ, ਕਿੱਧਰ ਜਾਈਏ? ਜੇ ਸਰਕਾਰ ਨਾ ਸਾਡਾ ਹੱਲ ਕਰੇਗੀ ਤਾਂ ਕਰਕੇ ਕਿਹੜਾ ਦਊਗਾ? ਦੱਸ ਜੇ ਬੰਦੇ ਘਰਾਂ 'ਚ ਮਰੀਜ਼ ਪਏ ਨੇ, ਦੱਸ ਜੇ ਅਸੀਂ ਉਹਨਾਂ ਨੂੰ ਕੋਈ ਸਾਡਾ ਮਸਲਾ ਹੱਲ ਨਹੀਂ ਕਰ ਸਕਦੇ ਤਾਂ ਦੱਸ ਅਸੀਂ ਕੱਲੀਆਂ ਬੁੜੀਆਂ ਕੀ ਕਰ ਸਕਦੇ? ਇੱਕ ਸਾਨੂੰ ਲੋਨਾਂ ਵਾਲਿਆਂ ਨੇ ਸਤਾ ਲਿਆ, ਆਉਂਦੇ ਗੇ 6 ਵਜੇ ਆ ਕੇ ਖੜੇ ਹੋ ਜਾਂਦੇ ਆ ਘਰ 'ਚ, ਲਿਆਓ ਭਾਈ ਕਿਸ਼ਤ ਭਰੋ। ਸਾਡੇ ਕੋਲ ਕਿਸ਼ਤ ਹੋਵੇ ਤਾਂ ਅਸੀਂ ਭਰੀ ਹੁੰਦਾ, ਸਾਡੇ ਕੋਲ ਪੈਸਾ ਨਹੀਂ ਹੈਗਾ, ਅਸੀਂ ਤਾਂ ਲਾ ਤੇ।
ਜਿੰਨੇ ਕੁ ਸਾਡੇ ਲਏ ਸੀ ਅਸੀਂ ਲਾ ਤੇ, ਸਾਡੇ ਕੋਲ ਭਾਈ ਪੈਸਾ ਨਹੀਂ ਹੈਗਾ, ਸਾਡਾ ਕਮਾਉਣ ਵਾਲੇ ਨਹੀਂ ਕੰਮ ਹੈਗੇ, ਕੰਮ ਲੈ ਗਏ ਤੇ ਹੁਣ ਅਸੀਂ ਦੱਸ ਕਿੱਥੋਂ ਭਰਾਂਗੇ ਗਰੀਬ? ਸਾਡੇ ਤੋਂ ਨਹੀਂ ਐਵੇਂ ਜਿਹੀਆਂ ਗੱਲਾਂ ਹੁੰਦੀਆਂ, ਸਾਨੂੰ ਤਾਂ ਮਾਫ ਹੋਣੇ ਚਾਹੀਦਾ ਕਰਜ਼ਾ ਬਸ।
ਅੱਛਾ, ਤੁਹਾਡਾ ਕਰਜ਼ਾ ਮਾਫ ਹੋਣਾ ਚਾਹੀਦਾ?
ਹਾਂਜੀ।
ਅੱਛਾ, ਸਰਕਾਰਾਂ ਤਾਂ ਕਹਿੰਦੀਆਂ ਅਸੀਂ ਬਹੁਤ ਸਾਰੀਆਂ ਸਕੀਮਾਂ ਦਿੱਤੀਆਂ ਗਰੀਬਾਂ ਵਾਸਤੇ, ਤੁਸੀਂ ਕਹਿ ਰਹੇ ਕੋਈ ਨਹੀਂ।
ਕੋਈ ਗਰੀਬਾਂ ਨੂੰ ਸਾਨੂੰ ਸਹੂਲਤ ਨਹੀਂ ਦਿੱਤੀ ਸਰਕਾਰ ਨੇ। ਸਰਕਾਰ ਲੁੱਟ ਕੇ ਖਾਈ ਜਾਂਦੀ ਹੈ, ਵੱਡਿਆਂ ਦੀ ਵੱਡੇ ਹੀ ਸੁਣਦੇ ਗੇ, ਗਰੀਬਾਂ ਦੀ ਤਾਂ ਸੁਣਦੇ ਹੀ ਨਹੀਂ ਕੁਛ ਵੀ। ਗਰੀਬਾਂ ਨੂੰ ਤਾਂ ਕਹਿੰਦੇ ਨਹੀਂ ਜੇ ਭਾਵੇਂ ਤੁਹਾਨੂੰ ਆਹ ਕੁਛ ਦਾਂਗੇ, ਸਾਨੂੰ ਤਾਂ ਰਾਸ਼ਨ ਤੱਕ ਨਹੀਂ ਦਿੰਦੇ ਗਰੀਬ। ਸਾਨੂੰ ਕੀ ਦੇਣਾ ਗਰੀਬਾਂ ਨੂੰ? ਕੰਮ ਵੇਲੇ ਭੱਜ ਕੇ ਆਉਂਦੇ ਨੇ, ਜਦੋਂ ਉਹਨਾਂ ਨੂੰ ਕੰਮ ਹੁੰਦਾ ਸਰਕਾਰ ਨੂੰ ਤਾਂ ਭੱਜ ਕੇ ਆਉਂਦੇ ਕਿ ਸਾਨੂੰ ਆਹ ਵੀ ਕਰ ਦਿਓ, ਆਹ ਵੀ ਕਰ ਦਿਓ, ਤੁਹਾਡਾ ਆਹ ਵੀ ਹੱਲ ਕਰਾਂਗੇ, ਤੁਹਾਡੇ ਖਾਤੇ 'ਚ ਪੈਸੇ ਵੀ ਪਾਉਣ, ਸਾਨੂੰ ਤਾਂ 1 ਰੁਪਈਆ ਨਹੀਂ ਪਾਉਂਦੇ, ਲੁੱਟ ਕੇ ਖਾਂਦੀ ਹੈ ਸਾਨੂੰ ਸਰਕਾਰ ਬਸ।
ਜੀ।
ਹਾਂਜੀ।
ਸੋ ਦੋਸਤੋ, ਇਹ ਸੀ ਗੱਲਬਾਤ ਇਸ ਮੁਹੱਲੇ ਦੀਆਂ ਕੁਛ ਬੀਬੀਆਂ ਨੇ।
ਉਹ ਕਿਹੜਾ ਕਿਹੜਾ 1 ਰੁਪਈਆ ਨਹੀਂ ਪਾਇਆ ਭਗਵੰਤ ਮਾਨ ਨੇ, ਲੁੱਟ ਕੇ ਖਾਈ ਜਾਂਦਾ ਭਗਵੰਤ ਮਾਨ ਲੋਕਾਂ ਨੂੰ।
ਰੁਕ ਜਾ, ਰੁਕ ਜਾ ਮਾਤਾ, ਕੋਈ।
ਹਾਂ, ਸਾਨੂੰ ਤਾਂ ਲੁੱਟ ਕੇ ਖਾ ਗਏ ਗਰੀਬਾਂ ਨੂੰ। ਅਸੀਂ ਆਪ ਬਿਮਾਰ ਰਹਿੰਦੇ ਆ, ਢਿੱਲੇ ਰਹਿੰਦੇ ਆਂਗੇ, ਧੜਕਣਾਂ ਵੱਧਦੀਆਂ ਗਰੀਬਾਂ ਦੀਆਂ। ਕੀ ਕਰ ਗਿਆ ਗਰੀਬ ਲੋਕ ਆ? ਕਿੱਥੋਂ ਭਰ ਗਿਆ ਸੀ ਕਿਸ਼ਤਾਂ? ਸਾਡਾ ਟਾਈਮ ਦਾ ਪਤਾ ਨਹੀਂ ਜੇ ਭਾਵੇਂ ਹੁਣੀ ਮਰ ਜਾਈਏ, ਉਹ ਕਰਜ਼ੇ 'ਚ ਅਸੀਂ ਮਰ ਜਾਈਏ, ਟੈਨਸ਼ਨ ਸਾਨੂੰ ਰਹਿੰਦੀ ਐ ਇੰਨੀ, ਅਸੀਂ ਕਰਜ਼ੇ 'ਚ ਮਰ ਜਾਈਏ। ਦੱਸ ਉਹਨਾਂ ਸਰਕਾਰ ਨੂੰ ਦਾ ਪਤਾ ਸਾਨੂੰ ਪੈਸਾ ਕਿੱਥੋਂ ਮਰਜ਼ੀ ਲਿਆ ਕੇ ਦੇਣ, ਕਿੱਥੋਂ ਮਰਜ਼ੀ ਕਿਸ਼ਤ ਸਾਡੀ ਭਰਨ। ਸਾਡੇ ਕੋਲ ਹੁਣ ਕਿਸ਼ਤਾਂ ਹੈ ਨਹੀਂ, ਅਸੀਂ ਜਾਵਾਂਗੇ ਤਾਂ ਕਿਸ਼ਤਾਂ ਭਰਾਂਗੇ, ਸਾਡੇ ਕੋਲ ਹੁਣ ਪੈਸੇ ਨਹੀਂ ਹੈਗੇ, ਤੁਹਾਨੂੰ ਅਸੀਂ ਕਿੱਥੋਂ ਭਰੀਏ? ਸਾਨੂੰ ਕਹਿੰਦੇ ਭਾਵੇਂ ਆਪਣਾ ਮੰਜਾ ਵੇਚੋ, ਆਪਣਾ ਘਰ ਵੇਚੋ, ਕੁਛ ਮਰਜ਼ੀ ਵੇਚੋ, ਸਾਨੂੰ ਸਰਕਾਰ ਨੂੰ ਪੈਸਾ ਸਾਡਾ ਲਾਉਣ ਵਾਲਾ ਚਾਹੀਦਾ, ਅਸੀਂ ਕਿੱਥੋਂ ਭਰੀਏ? ਅਸੀਂ ਤਾਂ ਮਰੇ ਪਏ ਆ ਗਰੀਬ ਲੋਕ ਆ। ਤੂੰ ਸਾਡਾ ਹਾਲਤ ਤਾਂ ਵੇਖੋ ਗਲੀਆਂ ਦੀ ਕੀ, ਸਾਡੇ ਘਰਾਂ ਦੀ ਹਾਲਤ ਵੇਖੋ। ਉਹ ਸਾਡੇ ਚੱਜ ਦੀ ਰੋਟੀ ਨਹੀਂ ਪੱਕਦੀ, ਸਾਡੇ ਚਾਹ ਨਹੀਂ, ਇੱਕ ਟਾਈਮ ਚਾਹ ਬਣ ਜਾਏਗੀ, ਦੂਏ ਤੜਕੇ ਚਾਹ ਨਹੀਂ ਸਾਡੇ ਬਣਦੀ। ਇੱਕ ਟਾਈਮ ਸਾਨੂੰ ਰੋਟੀ ਮਿਲਦੀ ਹੈ, ਦੂਏ ਟਾਈਮ ਸਾਨੂੰ ਰੋਟੀ ਨਹੀਂ ਮਿਲਦੀ ਗਰੀਬਾਂ ਨੂੰ। ਤਾਂ ਅਸੀਂ ਕੀ ਕਰੀਏ ਗਰੀਬ ਲੋਕ? ਸਾਡੀ ਸਰਕਾਰ ਸਾਨੂੰ ਸਹਾਇਤਾ ਕਰੇ, ਸਾਨੂੰ ਸਭ ਕੁਝ ਦਵੇ, ਫਿਰ ਅਸੀਂ ਸਰਕਾਰ ਨਾਲ ਜੁੜੀਏ। ਜਦੋਂ ਸਾਡੀ ਸਹਾਇਤਾ ਨਹੀਂ ਕਰਦੀ ਤਾਂ ਸਾਨੂੰ ਜੁੜਨ ਦੀ ਲੋੜ ਹੀ ਨਹੀਂ ਸਰਕਾਰ ਨਾਲ ਬਸ।
ਜੀ।
ਹਾਂਜੀ।
ਸੋ ਸਾਡੇ ਨਾਲ ਪ੍ਰਧਾਨ ਜੀ ਵੀ ਮੌਜੂਦ ਨੇ ਮਜ਼ਦੂਰ ਮੁਕਤੀ ਮੋਰਚਾ ਤੋਂ।
ਹਾਂਜੀ।
ਪ੍ਰਧਾਨ ਜੀ, ਤੁਸੀਂ ਇਹਨਾਂ ਜੋ ਔਰਤਾਂ ਦੇ ਕੋਲ ਪਹੁੰਚ ਕੀਤੀ ਹੈਗੀ ਆ ਵੀ ਕਰਜ਼ਾ ਮਾਫ ਕੀਤਾ ਜਾਵੇ, ਕੀ ਤਰੀਕਾ ਰਹੂਗਾ, ਕੀ ਵੇ ਰਹੂਗਾ ਇਹਨਾਂ ਦਾ ਕਰਜ਼ਾ ਜੋ ਤੁਸੀਂ ਮਾਫ ਕਰਵਾ ਰਹੇ ਹੋ?
ਪਹਿਲਾਂ ਤਾਂ ਆਪਣੇ ਮੌੜ ਚੈਨਲ ਦਾ ਮੈਂ ਧੰਨਵਾਦ ਕਰਦਾ, ਤੁਸੀਂ ਸਾਡੇ ਸੱਦਣ ਤੇ ਇਹਨਾਂ ਗਰੀਬਾਂ ਦੇ ਮਦਦ ਦੇ ਵਾਸਤੇ, ਚਲੋ ਲੋਕਾਂ ਦੀ ਆਵਾਜ਼ ਉਠਾਉਂਦੇ ਆਏ ਆ, ਸੁਣਦੇ ਆ ਹਰ ਕਿਸੇ ਦੇ ਕੋਲੇ ਜਾਂਦੀ ਆ।
ਜੀ।
ਅੱਜ ਵੀ ਇਹਨਾਂ ਦੀ ਗਰੀਬਾਂ ਦੀ ਆਵਾਜ਼ ਤੁਸੀਂ ਲੈ ਕੇ ਲੋਕਾਂ ਦੇ ਵਿੱਚ ਜਾਓਗੇ, ਤੁਹਾਡਾ ਧੰਨਵਾਦ। ਹਾਂ, ਜਿਹੜੀ ਗੱਲ ਹੈਗੀ ਆ ਕਰਜ਼ੇ ਦੀ, ਕਰਜ਼ੇ ਦੀ ਗੱਲ ਇਹ ਆ ਕਿਉਂਕਿ 10-12 ਸਾਲ ਪਹਿਲਾਂ ਕੰਪਨੀਆਂ ਆਈਆਂ, ਉਹਨਾਂ ਨੇ ਅੰਨ੍ਹੇਵਾਹ ਕਰਜ਼ਾ ਲੋਕਾਂ ਦੇ ਵਿੱਚ ਵੰਡ ਦਿੱਤਾ, ਘਰਾਂ ਦੇ ਵਿੱਚ ਜਾ ਜਾ ਕੇ। ਉਸ ਤੋਂ ਬਾਅਦ ਲੋਕਡਾਊਨ ਜਿਵੇਂ ਲੱਗ ਗਿਆ ਸੀਗਾ ਪਿੱਛੇ, ਕਰੋਨਾ ਕਾਲ ਦੇ ਵਿੱਚ ਲੋਕਡਾਊਨ ਲੱਗਾ ਸੀ। ਲੋਕਡਾਊਨ ਤੋਂ ਲੈ ਕੇ ਅਸੀਂ ਇਹਨਾਂ ਦੀ ਆਵਾਜ਼, ਗਰੀਬਾਂ ਦੀ ਆਵਾਜ਼ ਚੱਕੀ ਕਿ ਜਦੋਂ ਲੋਕਾਂ ਨੂੰ ਘਰਾਂ ਦੇ ਵਿੱਚ ਬੰਦ ਕਰ ਦਿੱਤਾ ਸੀਗਾ, ਲੋਕਾਂ ਨੂੰ ਬਾਹਰ ਨਹੀਂ ਸੀ ਨਿਕਲਣ ਦਿੰਦੇ ਗੇ, ਤੇ ਕੰਪਨੀਆਂ ਵਾਲੇ ਇਹਨਾਂ ਦਾ ਤੰਗ ਪਰੇਸ਼ਾਨ ਕਰਦੇ ਸੀ, ਇਹਨਾਂ ਦਾ ਸਮਾਨ ਚੱਕਦੇ ਸੀ, ਸਾਰਾ ਕੁਝ ਕਰਦੇ ਸੀਗੇ।
ਤਾਂ ਉਦੋਂ ਅਸੀਂ ਆਵਾਜ਼ ਉਠਾਈ ਸੀ, ਭਾਈ ਅਸੀਂ ਇਹਨਾਂ ਦਾ ਸਮਾਨ ਕਿਸੇ ਦਾ ਨਹੀਂ ਚੱਕਣ ਦੇਵਾਂਗੇ, ਅਸੀਂ ਇਹਨਾਂ ਤੇ ਜ਼ਬਰ ਨਹੀਂ ਕਰਨ ਦੇਵਾਂਗੇ। ਤਾਂ ਉਦੋਂ ਤੋਂ ਅਸੀਂ ਇਹਨਾਂ ਦੀ ਲੜਾਈ ਲੜਦੇ ਆ ਰਹੇ ਹਾਂ। ਸਰਕਾਰ ਦੇਖੋ, ਜਿਹੜੀਆਂ ਸਰਕਾਰਾਂ ਹੈਗੀਆਂ, ਪਹਿਲਾਂ ਤਾਂ ਸਾਡੀਆਂ ਸਰਕਾਰਾਂ ਹੈ ਨਹੀਂ ਆ, ਬਣਾ ਅਸੀਂ ਦਿੰਨੇ ਆ, ਪਰ ਇੱਕ ਵੀ ਫੈਸਲਾ ਕਦੇ ਵੀ ਨਹੀਂ। ਅੱਜ ਜਦੋਂ ਆਪਣੇ ਹੁਣ ਚੱਲ ਰਹੀ ਸਰਕਾਰ ਦੀ ਗੱਲ ਕਰ ਰਹੇ ਹਾਂ, 7-8 ਮੀਟਿੰਗਾਂ ਦੇ ਕੇ ਮਜ਼ਦੂਰਾਂ ਦੇ ਨਾਲ ਉਦੋਂ ਹੀ ਮੁੱਕਰ ਜਾਂਦਾ, ਇੱਕ ਵੀ ਮੀਟਿੰਗ ਨਹੀਂ ਕੀਤੀ ਗਈ। ਭਗਵੰਤ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਆ, ਬੜੇ ਲੋਕਾਂ ਨੇ ਬਦਲਾਅ ਦੇ ਨਾਂ ਤੇ ਲੋਕਾਂ ਨੇ ਲਿਆਂਦਾ ਸੀਗਾ, ਪਰ ਇੱਕ ਵੀ ਮੀਟਿੰਗ ਮਜ਼ਦੂਰਾਂ ਦੇ ਨਾਲ ਨਹੀਂ ਕੀਤੀ ਗਈ। ਰਹੀ ਗੱਲ ਇਹ ਕਰਜ਼ੇ ਦੀ, ਕਿਉਂਕਿ ਜਿਹੜਾ ਪ੍ਰਾਈਵੇਟ ਕੰਪਨੀਆਂ ਨੇ ਕਰਜ਼ਾ ਦਿੱਤਾ, ਵੱਧ ਵਿਆਜ ਆ, ਕੋਈ RBI ਦੀ ਕੋਈ ਗਾਈਡਲਾਈਨ ਨਹੀਂ ਫਾਲੋ ਕਰਦੇ, ਕੋਈ ਨਹੀਂ ਕੋਈ ਕਰਦੇਗੇ। ਸਵੇਰ ਤੋਂ ਆ ਜਾਂਦੇ ਆ, ਸ਼ਾਮ ਨੂੰ ਇਹ ਮੁੰਡੇ ਇਕੱਠੇ ਹੋ ਜਾਂਦੇ ਆ। ਇੱਕ ਕੰਪਨੀ ਨੇ ਕਿਸ਼ਤ ਲੈਣੀ ਹੁੰਦੀ, ਜੇ ਕਿਸੇ ਘਰੋਂ ਨਹੀਂ ਮਿਲਦੀ ਤਾਂ 10-10 ਮੁੰਡੇ ਵੀ ਇਕੱਠੇ ਕਰ ਲੈਂਦੇ। ਉਹਨਾਂ ਦਾ ਘਰੇ ਆ ਕੇ ਘਰਦਿਆਂ ਦਾ ਜਲੂਸ ਕੱਢਦੇ ਆ, ਉਹਨਾਂ ਨੂੰ ਤੰਗ ਕਰਦੇ, ਪਰੇਸ਼ਾਨ ਕਰਦੇ। ਪਿਛਲੇ ਸਮਿਆਂ ਦੇ ਵਿੱਚ ਕਈ ਤਾਂ ਔਰਤਾਂ ਨੇ ਖੁਦਕੁਸ਼ੀਆਂ ਵੀ ਕਰ ਲਈਆਂ, ਇਹੋ ਜਿਹੇ ਹਾਲਾਤ ਹੋ ਗਏ ਸੀ। ਤਾਂ ਅਸੀਂ ਉਹਨੇ ਇਹਨਾਂ ਦਾ ਇਹ ਆ ਵੀ ਇਹ ਜਿਹੜਾ ਕਰਜ਼ਾ ਹੈਗਾ, ਇਹ ਸਰਕਾਰ ਇਹਨਾਂ ਦਾ ਕਰੇ। ਜਿਵੇਂ ਕਿਸਾਨਾਂ ਦਾ ਹੁਣ ਮੁੱਦਾ ਉੱਠਿਆ, ਉਸੇ ਤਰ੍ਹਾਂ ਮਜ਼ਦੂਰਾਂ ਦਾ ਵੀ, ਜਿੰਨਾ ਮਜ਼ਦੂਰ ਔਰਤਾਂ ਦਾ, ਇਹਨਾਂ ਦੀ ਕੌਣ ਸੁਣਦਾ?
ਜੀ।
ਅਸੀਂ ਜਥੇਬੰਦੀ ਵੱਲੋਂ ਇਹਨਾਂ ਦੇ ਹੱਕ ਦੇ ਵਿੱਚ ਖੜੇ ਹਾਂ। ਇਹਨਾਂ ਦਾ ਜਿੰਨਾ ਵੀ ਕਰਜ਼ਾ ਮਾਈਕਰੋ ਫਾਈਨੈਂਸ ਕੰਪਨੀਆਂ ਦਾ, ਉਹ ਸਰਕਾਰ ਭਰੇ, ਤੇ ਜਿਹੜਾ ਸਰਕਾਰੀ ਬੈਂਕਾਂ ਤੋਂ 1 ਲੱਖ ਰੁਪਏ ਦੀ ਬਿਨਾਂ ਸ਼ਰਤ ਤੋਂ ਲਿਮਟਾਂ ਬੰਨ੍ਹ ਕੇ ਦਿੱਤੇ ਜਾਣ, ਲੋਕਾਂ ਦਾ ਕਾਰੋਬਾਰ ਚੱਲ ਜਾਵੇ। ਇਹਨਾਂ ਦਾ 20-15 ਹਜ਼ਾਰ ਦੇ ਨਾਲ ਕੀ ਆ? ਇਹ ਤਾਂ ਆਉਂਦੇ ਆ 15-1500 ਤਾਂ, 25-2500 ਤਾਂ ਫਾਈਲਾਂ ਦਾ ਕੱਟ ਲੈਂਦੇ ਇਹ। ਹਫ਼ਤੇ ਬਾਅਦ ਕਿਸ਼ਤਾਂ ਲੈਣ ਲੱਗ ਪੈਂਦੇ ਆ, ਉਹ ਕੰਮ ਨਹੀਂ ਇਹਨਾਂ ਦਾ ਚੱਲਦਾਗਾ। ਦੱਸੋ ਨੇ, ਇਹਨਾਂ ਨੂੰ ਪੁੱਛੋ, ਦੱਸੋ ਕਿਹਨਾਂ ਨੇ ਕੰਮ ਚਲਾ ਲਿਆ, ਕਿਹਨਾਂ ਨੇ ਸ਼ੈਲਰ ਚੱਲਦੇ ਆ ਇਹਨਾਂ ਦੇ? 15-20 ਹਜ਼ਾਰ ਨਾਲ ਕੁਝ ਨਹੀਂ ਚੱਲਦਾਗਾ। 25,000 ਦੇ ਦਿੰਦੇ, 30,000 ਦੇ ਦਿੰਦੇ ਆ, ਉੱਤੋਂ ਇਹ 'ਚ ਖਾਲੀ ਬਲੈਕ ਚੈੱਕ ਲੈ ਲੈਂਦੇ ਆ, ਉਹ ਉਹਨਾਂ ਨੂੰ 138 ਦੇ ਚੈੱਕ ਕਾਰਵਾਈ ਕਰਕੇ ਲਾਈ ਜਾਂਦੇ ਆ। ਇਹਨਾਂ ਦਾ ਸਰਾਸਰ ਧੱਕਾ ਮਜ਼ਦੂਰਾਂ ਦੇ ਨਾਲ।
ਜੀ।
ਲੈ ਦਿੰਦੇ ਵੀ ਆ ਔਰਤਾਂ ਨੂੰ ਆ, ਕਿਉਂਕਿ ਬੰਦੇ ਤਾਂ ਘਰੇ ਹੁੰਦੇ ਨਹੀਂ ਵਿਚਾਰੇ, ਕੰਮ ਹੈ ਵੀ ਨਹੀਂਗਾ। ਬੰਦਿਆਂ ਨੂੰ ਨਾ ਇਹ ਦਿੰਦੇ ਆ, ਦਿੰਦੇ ਔਰਤਾਂ ਨੂੰ ਆ। ਤੇ ਔਰਤਾਂ ਨੇ ਘਰ ਦਾ ਵੀ ਦੇਖਣਾ ਹੁੰਦਾ ਤੇ ਘਰ ਦਾ ਕਾਰੋਬਾਰ ਵੀ ਦੇਖਣਾ ਹੁੰਦਾ, ਪਰ ਇਹ ਇੱਥੋਂ ਤੱਕ ਮਜਬੂਰ ਕਰ ਦਿੰਦੇ ਆ। ਕਈ ਪਿੰਡਾਂ ਦੇ ਵਿੱਚ ਮੈਂ ਦੇਖਿਆ, ਜਿਨ੍ਹਾਂ ਨੇ ਜਾਂ ਤਾਂ ਕਣਕ ਆਉਂਦੀ ਹੈ, ਡੀਪੂ ਵਾਲੀ ਕਣਕ, ਉਹ ਵੇਚ ਕੇ ਦੇ ਦਿਓ। ਮੈਂ ਹਸਨ ਪੱਟੀ ਪਿੰਡ ਦੀ ਗੱਲ ਕਰਦਾ, ਮੇਰੇ ਜ਼ਿਲ੍ਹੇ ਦੇ ਵਿੱਚ ਹੈਗੇ ਆ, ਸੈਟਨ ਕੰਪਨੀ ਵਾਲਿਆਂ ਨੇ, ਉਹ ਕਹਿੰਦੇ ਵੀ ਤੁਸੀਂ ਕਣਕ ਵੇਚ ਕੇ ਦਿਓ। ਕਣਕ ਲਈ ਜਾਂਦੇ ਆਪਦੇ ਗੱਟਿਆਂ ਦੇ ਉੱਤੇ ਉਹਨਾਂ ਨੇ, ਹੁਣ ਤਾਂ ਵੀਡੀਓ ਕੋਈ 2-3 ਸਾਲ ਦੀ ਹੋ ਗਈ, ਹੋ ਸਕਦਾ ਨਹੀਂ ਹੋਵੇ, ਉਹ ਵੀਡੀਓ ਵੀ ਬਣਾ ਲਈਆਂ ਸੀਗੀਆਂ, ਆਪਦੇ ਮੋਟਰਸਾਈਕਲਾਂ ਤੇ ਰੱਖ ਕੇ ਉਹਨਾਂ ਨੂੰ ਵੇਚ ਕੇ ਦੁਕਾਨਾਂ ਤੇ ਕਿਸ਼ਤਾਂ ਲੈਂਦੇ, ਇਹੋ ਜਿਹੇ ਹਾਲਾਤ ਹੋ ਗਏ ਸੀ।
ਜੀ।
ਅੱਛਾ ਪ੍ਰਧਾਨ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤੁਹਾਡੀ ਜਥੇਬੰਦੀ ਵੱਲੋਂ ਇਸ ਦੇ ਉੱਤੇ ਕੋਈ ਮੂਵਮੈਂਟ ਬਣਾਈ ਜਾ ਸਕਦੀ ਆ ਜਾਂ ਹਲੇ ਸਿਰਫ ਤਿਆਰੀਆਂ ਹੀ ਕਰੋਗੇ ਪਿੰਡਾਂ ਸ਼ਹਿਰਾਂ ਦੇ ਵਿੱਚ?
ਤਿਆਰੀਆਂ ਵੀ ਕਰਾਂਗੇ, ਤਿਆਰੀਆਂ ਕਰਕੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਵੱਡੇ ਇਕੱਠ ਕਰਾਂਗੇ, ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਮੁਜ਼ਾਹਰੇ ਕਰਕੇ ਇਹਨਾਂ ਦੇ ਹੱਕ ਦੇ ਵਿੱਚ ਸਰਕਾਰ ਨੂੰ ਅੱਗੇ ਵੀ ਅਸੀਂ ਇਹਨਾਂ ਦੀਆਂ ਲਿਸਟਾਂ ਬਣਾ ਕੇ ਜਿੰਨੀਆਂ ਹੈਗੀਆਂ, ਜਿਵੇਂ ਜਿੰਨਾ ਕਿਸੇ ਦੇ ਸਿਰ ਕਰਜ਼ਾ ਹੈਗਾ, ਸਰਕਾਰ ਤੱਕ ਪਹੁੰਚੇ, ਸਰਕਾਰ ਦੇ ਤੱਕ ਅੱਗੇ ਵੀ ਪਹੁੰਚੀਆਂ, ਹੁਣ ਅੱਗੇ ਨਵੇਂ ਸਿਰੇ ਵੀ ਭੇਜਾਂਗੇ।
ਜੀ। ਅੱਛਾ, ਸਾਡੇ ਨਾਲ ਇੱਕ ਹੋਰ ਆਗੂ ਵੀ ਮੌਜੂਦ ਨੇ। ਸਰ, ਇਹ ਦੱਸਿਓ ਕਿ ਜਦੋਂ ਇਹ ਕਹਿ ਦਿੱਤਾ ਜਾਂਦਾ ਹੈਗਾ ਕਿਸ਼ਤਾਂ ਵਾਲਿਆਂ ਵੱਲੋਂ ਕਿ ਤੁਹਾਡਾ ਸਿਬਲ ਡਾਊਨ ਕਰ ਦਿੱਤਾ ਜਾਊਗਾ, ਕਿਉਂਕਿ ਇੱਕ ਵਾਰੀ ਰਿਜੈਕਟ ਦੇ ਵਿੱਚ ਪਾ ਦਿੰਦੇ ਆ ਤੇ ਫਿਰ ਇਸ ਤੋਂ ਬਾਅਦ ਕਿਤੋਂ ਵੀ ਕਰਜ਼ਾ ਨਹੀਂ ਮਿਲਦਾ ਹੈਗਾ, ਅਜਿਹੇ ਵਿੱਚ ਕਿਵੇਂ ਹੱਲ ਹੋ ਸਕਦਾ ਹੈਗਾ ਇਸ ਮਸਲੇ ਦਾ?
ਹੱਲ ਤਾਂ ਸਿਬਲ ਤਾਂ ਜੀ ਦੇਖੋ ਪਹਿਲੀ ਡਾਊਨ ਹੀ ਹੈ। ਸਿਬਲ ਪਹਿਲਾਂ ਡਾਊਨ ਹੈ ਆ, ਸਰਕਾਰੀ ਲੋਨ ਕਿਉਂ ਨਹੀਂ ਮਿਲਦਾ ਜੇ ਸਿਬਲ ਸਹੀ ਆ? ਸਾਨੂੰ ਪ੍ਰਾਈਵੇਟ ਕਿਉਂ ਲੋਨ ਮਿਲਦਾ ਹੈਗਾ? ਇੰਨੇ ਵਿਆਜ ਵਾਲੀ ਲੋਨ ਕਿਉਂ ਮਿਲਦਾ ਹੈਗਾ? ਇਹਦਾ ਕੋਈ ਮੇਚ ਹੀ ਨਹੀਂ ਹੈਗਾ ਗਾ। ਕੋਈ ਹਫ਼ਤੇ ਬਾਅਦ ਕਿਸ਼ਤ, ਕੋਈ ਕਿਹਦਾ ਕੋਈ ਮੂੰਹ ਸਿਰ ਨਹੀਂ ਹੈਗਾ ਸਰਕਾਰੀ ਢੰਗ ਤਰੀਕੇ ਨਾਲ। ਸਿਬਲ ਤਾਂ ਪਹਿਲੀ ਡਾਊਨ ਹੈ ਗਰੀਬਾਂ ਦਾ। ਤੁਸੀਂ ਇੱਕ ਵੀ ਦੇਖੋ, ਜੇ ਸਿਬਲ ਇਹਨਾਂ ਦਾ ਪਹਿਲਾਂ ਸਹੀ ਸੀਗਾ ਤਾਂ ਵੱਡੇ ਵੱਡੇ ਲਾਲਿਆਂ ਨੂੰ, ਆਪਾਂ ਜ਼ਿਮੀਂਦਾਰਾਂ ਨੂੰ ਕਹਿ ਲਈਏ, ਲੱਖਾਂ ਰੁਪਇਆ ਲੋਨ ਮਿਲਦਾ ਗਾ। ਮਜ਼ਦੂਰਾਂ ਨੂੰ ਪਹਿਲਾਂ ਸਰਕਾਰ ਨੇ ਕਿਉਂ ਨਹੀਂ ਦਿੱਤਾ ਲੋਨ? ਪ੍ਰਾਈਵੇਟ ਕਿਉਂ ਲੈਣਾ ਪਿਆ? ਸਿਬਲ ਤਾਂ ਪਹਿਲੀ ਡਾਊਨ ਆ ਨਾ ਇਹਨਾਂ ਦਾ।
ਅੱਛਾ ਪ੍ਰਧਾਨ ਜੀ, ਜੇਕਰ ਆਪਾਂ ਕਰਜ਼ੇ ਦੀ ਗੱਲ ਕਰੀਏ ਤਾਂ ਆਮ ਸਰਕਾਰੀ ਕਰਜ਼ਾ ਕਿੰਨੇ ਕੁ ਪਰਸੈਂਟ ਤੀਕ ਬਣਦਾ ਹੈਗਾ ਤੇ ਇਹ ਆ ਜਿਹੜੇ ਕਿੰਨੇ ਕੁ ਪਰਸੈਂਟ, ਕਿੰਨੀ ਕੁ ਦਰਾਂ ਦੇ ਉੱਤੇ ਆ ਜਿਹੜਾ ਵਿਆਜ ਬਣ ਜਾਂਦਾ ਜਦੋਂ ਤਾਰਦੇ ਹੈਗੇ? ਕਿਉਂਕਿ ਪਹਿਲੀ ਕਿਸ਼ਤ ਤੋਂ ਲੈ ਕੇ ਆਖਰ ਤੀਕ ਤੁਸੀਂ ਸਾਰੇ ਪੈਸੇ ਵੀ ਤਾਰਦੇ ਹੋ, ਆਖਰੀ ਰਕਮ ਤੀਕ ਵੀ ਜਿਹੜਾ ਤੁਹਾਨੂੰ ਓਨੀ ਰਕਮ ਨੂੰ ਵਿਆਜ ਲੱਗੇ, ਕਿੰਨਾ ਕੁ ਵਿਆਜ ਬਣ ਜਾਂਦਾ ਹੈ?
ਇਹਦਾ ਮੈਂ ਇੱਕ ਜਵਾਬ ਦੇ, ਦੇਖੋ ਪਤਾ ਗੱਲ ਕੀ, ਇਹ ਐਂ ਕਰਦੇ ਆ ਇਹਨਾਂ ਨੇ, ਕਿਉਂਕਿ ਹੁੰਦਾ ਤਾਂ ਹੋਣਾ ਤਾਂ ਐਂ ਚਾਹੀਦਾ ਕਿ ਜਦੋਂ ਆਪਾਂ ਮੰਨ ਲਓ ਵੀ 10,000 ਜਾਂ 20,000 ਰੁਪਇਆ ਦੇਤਾ, ਉਹਦੇ ਵਿੱਚੋਂ 1000 ਆਪਾਂ ਦੇਤਾ ਤਾਂ ਆਪਣਾ 19,000 ਰਹਿ ਗਿਆ, 19,000 ਦਾ ਹੀ ਵਿਆਜ ਲੱਗਣਾ ਚਾਹੀਦਾ। ਪਰ ਇਹ ਇਹਨਾਂ ਦਾ ਵਿਆਜ ਤੇ ਵਿਆਜ ਦਾ ਵੀ ਵਿਆਜ ਦਾ ਪਿਓ ਬਣਾ ਲੈਂਦੇ ਅੱਗੇ, ਕਿਉਂਕਿ ਜਦੋਂ ਦੇਖੋ ਇਹ ਸਾਰੀਆਂ ਕਿਸ਼ਤਾਂ ਨੂੰ ਪੂਰਾ ਪੂਰਾ ਵਿਆਜ ਲਾ ਦਿੰਦੇ ਆ। ਜੇ ਮੰਨ ਲਓ 20,000 ਨੂੰ ਤਾਰਦੇ ਤਾਰਦੇ ਆਪਣਾ 2000 ਰਹਿ ਗਿਆ ਨਾ, ਉਹਦੇ ਤੇ ਜਿੰਨਾ ਵਿਆਜ ਆਪਾਂ 20,000 ਨੂੰ ਲੱਗਾ ਸੀਗਾ, 2000 ਨੂੰ ਵੀ ਓਨਾ ਵੀ ਲੱਗਣਾ। ਇਹਨਾਂ ਨੇ ਇੱਕ ਕਿਸ਼ਤ ਬਣਾ ਕੇ ਕਰ ਦੇਣੀ ਆ। ਜੇ 2000 ਦੀ, 20,000 ਦੀ 2000 ਕਿਸ਼ਤ ਵੱਜ ਗਈ, 1000 ਵੱਜ ਗਈ, 500 ਵੱਜ ਗਈ, ਉਸ ਤਰ੍ਹਾਂ ਇਹ ਲੈਂਦੇ ਆ, ਕਿਉਂਕਿ ਵਿਆਜ ਨੂੰ ਵੀ ਫਿਰ ਵਿਆਜ ਪਈ ਜਾਂਦਾ।
ਜੀ। ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਕਰਜ਼ਾ ਸਮੂਹਿਕ ਹੁੰਦਾ ਹੈਗਾ, ਤੁਸੀਂ ਕਿੰਨੇ ਕੁ ਕੇਸ ਦੇਖੇ ਹੈਗੇ ਆ ਕਿ ਘਰਾਂ ਦੇ ਵਿੱਚੋਂ ਚੀਜ਼ਾਂ ਜਿਹੜੀਆਂ ਵੇਚਣੀਆਂ ਪੈ ਜਾਂਦੀਆਂ ਹੋਣ?
ਬਹੁਤ ਜੀ, ਹਜ਼ਾਰਾਂ ਦੀ ਗਿਣਤੀ 'ਚ ਕੇਸ ਨੇਗੇ ਜਿਹੜੇ ਮਜ਼ਦੂਰਾਂ ਲਵੇ। ਹੱਲ ਕੀ ਹੈ? ਮਜ਼ਦੂਰ ਇੱਕ ਅਣਖ ਦੀ ਜ਼ਿੰਦਗੀ ਕਹਿੰਦਾ ਹੈ ਵੀ ਮੈਂ ਕਹਾਣਾ ਨਹੀਂ ਕਿਸੇ ਤੋਂ, ਪਰ ਮੈਂ ਮਜ਼ਦੂਰਾਂ ਨੂੰ ਕਿਤੇ ਨਾ ਕਿਤੇ ਬੇਨਤੀ ਵੀ ਕਰਦਾ, ਆਪਾਂ ਈਜੀ ਅਣਖ ਕੁਛ ਨਹੀਂ ਕਰਨੀ ਗੀ। ਆਪਣੇ ਘਰੇ ਆ ਕੇ ਚਾਰ ਚਾਰ 10-10 ਬੰਦੇ ਆ ਕੇ ਬੈਠਣ, ਆਪਾਂ ਨੂੰ ਜਲੀਲ ਕਰਨ, ਆਪਾਂ ਨੂੰ ਸਮਾਨ ਵੇਚਣਾ ਪਵੇ, ਆਉਣ ਵਾਲੇ ਸਮੇਂ 'ਚ ਆਉਣ ਵਾਲੀ ਪੀੜ੍ਹੀ ਨੂੰ ਵੀ ਦਿੱਕਤ ਆਵੇ, ਇਹ ਤੇ ਜਾਗਰੂਕ ਹੋਣਾ ਪੈਣਾਗਾ ਤੇ ਮਜ਼ਦੂਰਾਂ ਨੂੰ ਜਥੇਬੰਦਕ ਹੋਣਾ ਪੈਣਾਗਾ। ਇੱਕ ਬੇਨਤੀ ਕਰੂੰਗਾ ਮੈਂ ਤੁਹਾਡੇ ਚੈਨਲ ਰਾਹੀਂ ਕੰਪਨੀ ਵਾਲਿਆਂ ਨੂੰ, ਜੋ ਵੀ ਫਾਈਨੈਂਸ ਕੰਪਨੀ ਵਾਲੇ ਨੇਗੇ, ਕਿਸੇ ਦੇ ਘਰੇ ਜੇ ਕੋਈ ਗੁੰਡਾਗਰਦੀ ਕਰੂਗਾ, ਉਹ ਆਪਦਾ ਜ਼ਿੰਮੇਵਾਰ ਆਪ ਹੋਊਗਾ। ਸਾਡੀ ਕਿਸੇ ਮਾਂ ਭੈਣ ਦਾ ਕਿਸੇ ਦਾ ਕੋਈ ਨਫਾ ਨੁਕਸਾਨ ਹੁੰਦਾ ਹੈ, ਕੋਈ ਕਰਜ਼ੇ ਬਦਲੇ ਖੁਦਕੁਸ਼ੀ ਕਰਦੀ ਹੈ, ਕੋਈ ਕਰਦੀ ਹੈ, ਇਹਦੇ ਸਾਰੇ ਜ਼ਿੰਮੇਵਾਰ ਇਹ ਕੰਪਨੀਆਂ ਹੋਣਗੀਆਂ। ਆਉਣ ਵਾਲੇ ਸਮੇਂ 'ਚ ਇਹ ਵੱਡੇ ਇਕੱਠ ਕਰਕੇ ਇਹ ਕੰਪਨੀਆਂ ਦੇ ਨੱਥ ਪਾਵਾਂਗੇ।
ਸੋ ਦੋਸਤੋ, ਇਹ ਸੀ ਗੱਲਬਾਤ, ਇੱਕ ਅਜਿਹੀ ਖਬਰ, ਇੱਕ ਅਜਿਹੀ ਸਟੋਰੀ ਤੇ ਇੱਕ ਅਜਿਹੀ ਰਿਪੋਰਟ ਜੋ ਭੀੜੀਆਂ ਗਲੀਆਂ ਦੇ ਵਿੱਚ ਦੀ ਹੁੰਦੇ ਹੋਏ, ਜਿਹੜੀਆਂ ਗਲੀਆਂ ਹਾਲ ਤੀਕ ਬਣੀਆਂ ਨਹੀਂ ਗਾ, ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਟੋਏ ਆ ਤੇ ਉਹਨਾਂ ਟੋਇਆਂ ਦੀਆਂ ਗਲੀਆਂ ਵਾਲੇ ਟੋਇਆਂ ਦੇ ਵਿੱਚ ਆ ਘਰ ਬਣੇ ਹੋਏ ਆ ਤੇ ਇਹਨਾਂ ਘਰਾਂ ਦੀਆਂ ਔਰਤਾਂ ਜਿਹੜੀਆਂ ਵੱਡੇ ਪੱਧਰ ਦੇ ਉੱਤੇ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਜੋ ਲੋਨ ਦਿੱਤਾ ਹੈਗਾ ਉਹਨਾਂ ਨੇ, ਉਹਨਾਂ ਦੇ ਮੱਕੜ ਜਾਲ ਦੇ ਵਿੱਚ ਫਸੀਆਂ ਹੋਈਆਂ। ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਵੀ, ਵੱਖ-ਵੱਖ ਜਥੇਬੰਦੀਆਂ ਜਿੱਥੇ ਆਵਾਜ਼ ਚੁੱਕ ਰਹੀਆਂ ਹੈਗੀਆਂ, ਉੱਥੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਵੀ ਜਿਹੜੀ ਮਜ਼ਦੂਰਾਂ ਦੀ ਲਾਮਬੰਦੀ ਆ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਮੁੱਚੀਆਂ ਮਜ਼ਦੂਰ ਜਥੇਬੰਦੀਆਂ ਕਾਮਯਾਬ ਹੋਣਗੀਆਂ ਜਾਂ ਨਹੀਂ ਹੋਣਗੀਆਂ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਸੋ ਤੁਸੀਂ ਇਸ ਪੇਜ ਦੇ ਨਾਲ, ਚੈਨਲ ਦੇ ਨਾਲ ਜੁੜੇ ਰਹੋ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।